ਸੰਗਤਾਂ ਨੂੰ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰ, ਇਦਾਂ ਦੀ ਗੱਲ ਹੈ ਜੀ, ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ ਸਾਡੇ ਲਈ ਤਾਂ, ਜਿਹੜੀਆਂ ਕਿੰਨੀ ਦੂਰ ਤੋਂ, ਕਿੰਨੀ ਕਿੰਨੀ ਦੂਰ ਤੋਂ, ਕਿੰਨੀ ਕਿੰਨੀ ਥਾਵਾਂ ਤੋਂ ਜਿਹੜੀਆਂ ਸੰਗਤਾਂ ਆ ਰਹੀਆਂ ਹੈਗੀਆਂ ਨੇ, ਇੱਕ ਤਾਂ ਉਹਨਾਂ ਦੇ ਦਰਸ਼ਨ ਕਰਨ ਨੂੰ ਮਿਲਣਗੇ, ਇੱਕ ਮਹਾਰਾਜ ਦੇ ਫੁੱਲਾਂ ਦੀ ਸਵਾਰੀ ਦੇ ਫੁੱਲਾਂ ਦੀ ਵਰਸ਼ਾ ਹੋ ਰਹੀ ਹੈਗੀ ਹੈ, ਔਰ ਇਸ ਤੋਂ ਉੱਪਰ ਕੀ ਚਾਹੀਦਾ? ਵੈਸੇ ਅਸੀਂ ਤਾਂ ਕੁਝ ਵੀ ਨਹੀਂ ਕਰ ਸਕਦੇ ਹੈਗੇ, ਮਹਾਰਾਜ ਆਪ ਹੀ ਜਾਣੀ ਜਾਣ ਹੈਗੇ ਨੇ।
ਲੋਕ ਗ- ਇਹਨਾਂ ਫੁੱਲਾਂ ਦੀ ਖਰੀਦਦਾਰੀ ਕਰ ਰਹੇ ਨੇ ਤਾਂ ਜੋ ਆਪਣੇ ਗੁਰੂ ਸਾਹਿਬ ਦੇ ਦਰਸ਼ਨ ਦੀਦਾਰਿਆਂ ਦੇ ਵਕਤ ਫੁੱਲਾਂ ਦੀ ਵਰਸ਼ਾ ਕੀਤੀ ਜਾ ਸਕੇ, ਸੜਕਾਂ ਦੇ ਉੱਤੇ ਫੁੱਲਾਂ ਦੀ ਚਾਦਰ ਵਿਛਾਈ ਜਾ ਸਕੇ। ਕੁੱਲ ਸ਼ਰਧਾਲੂਆਂ ਵੱਲੋਂ ਤਾਂ ਚਾਦਰ ਹੀ ਪੂਰੀ ਸੜਕਾਂ ਦੇ ਉੱਤੇ ਹੈ ਨਾ ਵਿਛਾ ਦਿੱਤੀ ਜਾਏਗੀ।
ਬਿਲ ਬਿਲ ਬਿਲਕੁਲ ਜੀ, ਸਗੋਂ ਫੁੱਲ ਥੋੜਾ ਮੰਡੀ ਦੇ ਅੰਦਰ ਤੇ ਸ਼ਰਧਾਲੂ ਵੱਧ ਨੇ ਜੀ।
ਸ਼ਰਧਾਲੂਆਂ ਦੀ ਬਹੁਤ ਬੜੀ ਸ਼ਰਧਾ ਹੈ ਔਰ ਉਹਨਾਂ ਨੇ ਤਾਂ ਅ, ਗੁਰੂ ਮਹਾਰਾਜ ਦੇ ਸੜਕਾਂ ਦੇ ਅ, ਉੱਤੇ ਜਿਹੜੀ ਹੈ
ਸੜਕ ਪੂਰੇ ਫੁੱਲਾਂ ਦੀ ਸੜਕ ਬਣਾਉਣੀ ਹੈ, ਕਹਿੰਦੇ ਪਤਾ ਲੱਗੇ ਵੀ ਗੁਰੂ ਦੀ ਸਵਾਰੀ ਜਾ ਰਹੀ ਹੈ, ਸੜਕ ਫੁੱਲਾਂ ਦੇ ਨਾਲ ਹੋਣੀ ਚਾਹੀਦੀ ਹੈ।
ਹਾਂ, ਤੁਹਾਡੇ 'ਚ ਵੀ ਸ਼ਰਧਾ ਭਾਵ ਹੋਏਗਾ ਬਿਲਕੁਲ।
ਸਾਰੀ ਰਾਤ ਲੱਗਣਾ ਵਾ ਤਾਂ ਸਵੇਰ ਨਿਕਲਣੇ ਹੈ ਜਦੋਂ ਦਸ ਵਜਣ, ਭਾਵੇਂ ਬਾਰਾਂ ਵਜਣ, ਭਾਵੇਂ ਦੋ ਵਜਣ, ਸਾਰੀ ਰਾਤ ਦੁਕਾਨ ਤੇ ਰਹਿਣਾ ਅੱਜ।
ਅੱਛਾ, ਜ- ਜ- ਮਤਲਬ ਗੁਰੂ ਮਹਾਰਾਜ ਜੀ ਦਾ ਇੰਤਜ਼ਾਰ ਹੋ ਰਿਹਾ ਹੈ ਨਾ ਪੂਰਾ।
ਹਾਂਜੀ, ਹਾਂ, ਕਰਕੇ ਉਸ ਤੋਂ ਬਾਅਦ ਅਸੀਂ ਘਰੇ ਜਾਣਾ।
ਜ਼ਿਆਦਾਤਰ ਕਿਹੜੇ ਫੁੱਲ ਜਿਹੜੇ ਨੇ ਅ, ਲੋਕ ਲੈ ਰਹੇ ਜਾਂ ਤੁਸੀਂ ਅੱਜ ਕਿਹੜੇ ਕਿਹੜੇ ਫੁੱਲ ਲੈ ਕੇ ਜਾਓਗੇ?
ਗੁਲਾਬ ਦੇ ਹੁੰਦੇ ਆ ਜੀ ਜਾਂ ਗੇਂਦੇ ਦੇ ਹੁੰਦੇ ਆ, ਜ਼ਿਆਦਾ ਤਾਂ ਇਹੀ ਹੋ ਰਿਹਾ। ਅੱਜ ਕੱਲ੍ਹ ਤਾਂ ਮਿਕਸ ਬਹੁਤ ਚੱਲ ਰਹੇ ਹੈਗੇ ਆ। ਮੇਨ ਤਾਂ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਤਾਂ ਲੋਕੀ ਗੁਲਦਸਤੇ ਲੈ ਰਹੇ ਹੈਗੇ ਆ।
ਹਿੰਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਮੌਕੇ ਪੰਜਾਬ ਸਰਕਾਰ ਵੱਲੋਂ ਔਰ ਕਹੀਏ ਤਾਂ ਸੰਗਤਾਂ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜੋ Ludhiana ਦੇ ਵਿੱਚ ਰੂਟ ਪਲਾਨ ਕੀਤਾ ਹੋਇਆ ਹੈਗਾ, ਔਰ ਉਸ ਨੂੰ ਦੇਖਦੇ ਹੋਏ ਸ਼ਰਧਾਲੂਆਂ ਵੱਲੋਂ ਜਿੱਥੇ ਇਸ ਰੂਟ ਦੇ ਉੱਤੇ, ਇਸ ਸੜਕਾਂ ਦੇ ਉੱਤੇ ਗੁਲਾਬ ਔਰ ਗੇਂਦੇ ਦੇ ਫੁੱਲਾਂ ਦੀ ਇੱਕ ਚਾਦਰ ਵਿਛਾ ਦਿੱਤੀ ਜਾਏਗੀ, ਉੱਥੇ ਹੀ ਫੁੱਲਾਂ ਦੀ ਵਰਸ਼ਾ ਵੀ ਕੀਤੀ ਜਾਏਗੀ। ਇਸ ਵਕਤ ਮੈਂ ਜਗਰਾਉਂ ਬ੍ਰਿਜ ਦੇ ਕੋਲ ਮੌਜੂਦ ਫੁੱਲਾਂ ਦੀ ਮਾਰਕੀਟ ਦੇ ਵਿੱਚ ਆ, ਜਿੱਥੇ ਫੁੱਲਾਂ ਦੀਆਂ ਦੁਕਾਨਾਂ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਸਵੇਰ ਤੋਂ ਹੀ ਸ਼ਰਧਾਲੂਆਂ ਵੱਲੋਂ ਜਿਹੜਾ ਹੈ ਫੁੱਲਾਂ ਦੀ ਖਰੀਦ ਕੀਤੀ ਜਾ ਰਹੀ ਹੈ ਤਾਂ ਜੋ ਮਹਾਨ ਜਿਹੜਾ ਨਗਰ ਕੀਰਤਨ ਹੈ, ਵਿਸ਼ਾਲ ਨਗਰ ਕੀਰਤਨ ਜਦੋਂ ਨਿਕਲਣਾ ਹੈ, ਉੱਥੇ ਗੁਰੂ ਸਾਹਿਬ ਦੀ ਪਾਲਕੀ ਦੇ ਉੱਤੇ ਫੁੱਲਾਂ ਦੀ ਵਰਸ਼ਾ ਕੀਤੀ ਜਾਵੇ, ਉਹਨਾਂ ਦੇ ਸਵਾਗਤ ਦੇ ਵਿੱਚ ਸੜਕਾਂ ਦੇ ਉੱਤੇ ਫੁੱਲਾਂ ਦੀ ਚਾਦਰ ਵਿਛਾਈ ਜਾ ਸਕੇ। ਇੱਥੇ ਸਵੇਰ ਤੋਂ ਹੀ ਜਿਹੜੀ ਹੈ ਗੇਂਦੇ ਅਤੇ ਗੁਲਾਬ ਦੇ ਫੁੱਲਾਂ ਦੀ ਖਰੀਦ ਸ਼ਰਧਾਲੂਆਂ ਵੱਲੋਂ ਕੀਤੀ ਜਾ ਰਹੀ ਹੈ, ਚਾਹੇ ਗੁਰਦੁਆਰਾ ਸਾਹਿਬ ਵੱਲੋਂ ਕੀਤੀ ਗਈ ਹੋਵੇ ਜਾਂ ਫਿਰ ਦੁਕਾਨਦਾਰਾਂ ਵੱਲੋਂ, ਆਮ ਲੋਕਾਂ ਵੱਲੋਂ, ਸ਼ਰਧਾਲੂਆਂ ਵੱਲੋਂ। ਤਾਂ ਦੁਕਾਨਦਾਰਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਇੱਥੇ ਤੁਹਾਨੂੰ ਦਿਖਾਉਂਦੇ ਹਾਂ ਕਿ ਸਵੇਰ ਤੋਂ ਹੀ ਖਾਸ ਕਰਕੇ ਗੇਂਦੇ ਦੇ ਫੁੱਲ ਅਤੇ ਗੁਲਾਬ ਦੀਆਂ ਪੰਖੜੀਆਂ ਜਿਹੜੀਆਂ ਨੇ ਉਹ ਢੇਰ ਦੇ ਢੇਰ ਲਗਾਏ ਹੋਏ ਨੇ।
ਔਰ ਸਵੇਰ ਤੋਂ ਹੀ ਲੋਕ ਗ- ਇਹਨਾਂ ਫੁੱਲਾਂ ਦੀ ਖਰੀਦਦਾਰੀ ਕਰ ਰਹੇ ਨੇ ਤਾਂ ਜੋ ਆਪਣੇ ਗੁਰੂ ਸਾਹਿਬ ਦੇ ਦਰਸ਼ਨ ਦਿਦਾਰਿਆਂ ਦੇ ਵਕਤ ਫੁੱਲਾਂ ਦੀ ਵਰਸ਼ਾ ਕੀਤੀ ਜਾ ਸਕੇ, ਸੜਕਾਂ ਦੇ ਉੱਤੇ ਫੁੱਲਾਂ ਦੀ ਚਾਦਰ ਵਿਛਾਈ ਜਾ ਸਕੇ। ਵਿਸ਼ਾਲ ਨਗਰ ਕੀਰਤਨ ਨਿਕਲ ਰਿਹਾ ਹੈਗਾ, ਉਹਦੇ ਲਈ ਲੋਕ ਸਵੇਰ ਤੋਂ ਹੀ ਹੈ ਨਾ ਗੇਂਦੇ ਦੇ, ਗੁਲਾਬ ਦੇ ਫੁੱਲ ਜਿਹੜੇ ਆ ਖਰੀਦ ਰਹੇ ਆ।
ਬਿਲਕੁਲ ਜੀ ਬਿਲਕੁਲ।
ਹੁਣ ਤੱਕ ਕਿੰਨੇ ਕੁ ਲੱਗਦਾ ਸ਼ਰਧਾਲੂ ਜਿਹੜੇ ਆ ਪਹੁੰਚ ਗਏ ਹੋਣਗੇ ਫੁੱਲ ਖਰੀਦਣ?
ਕਾਫੀ ਸ਼ਰਧਾਲੂ ਕਾਫੀ ਸ਼ਰਧਾਲੂ ਹੋ ਕੇ ਗਏ ਜੀ ਸਾਡੇ ਕੋਲ। ਕਾਫੀ ਗੇਂਦੇ ਦੀ ਪੱਤੀਆਂ, ਗੁਲਾਬ ਦੀਆਂ ਪੱਤੀਆਂ, ਬਹੁਤ ਉਤਸ਼ਾਹ ਲੋਕਾਂ 'ਚ ਨਗਰ ਕੀਰਤਨ ਦਾ ਜੀ। ਧਾਰਮਿਕ ਕੰਮ ਹੈ, ਵੈਸੇ ਵੀ ਪੰਜਾਬ ਗੁਰਾਂ ਦੀ ਧਰਤੀ ਹੈ ਜੀ। ਇੱਥੇ ਲੋਕਾਂ 'ਚ ਬਹੁਤ ਧਾਰਮਿਕ। ਅੱਜ ਸਵੇਰ ਤੋਂ ਲੈ ਕੇ ਜ਼ਿਆਦਾ ਨਹੀਂ ਤੇ ਦਸ ਤੋਂ ਵੀਹ ਕੁਇੰਟਲ ਗੇਂਦਾ, ਗੁਲਾਬ ਵਿਕ ਚੁੱਕਾ ਹੈ ਜੀ ਮੰਡੀ 'ਚ, ਤੇ ਅੱਗੇ ਵੀ ਰਸ਼ ਹੋਣ ਦੀ ਸੰਭਾਵਨਾ ਹੈ ਕਾਫੀ।
ਬਿਲਕੁਲ। ਹਾਂ, ਅੱਛਾ, ਬਿਲਕੁਲ ਸ਼ਰਧਾਲੂਆਂ ਵੱਲੋਂ ਤਾਂ ਚੱਦਰ ਹੀ ਪੂਰੀ ਸੜਕਾਂ ਦੇ ਉੱਤੇ ਹੈ ਨਾ ਵਿਛਾ ਦਿੱਤੀ ਜਾਏਗੀ।
ਬਿਲ ਬਿਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਅੱਛਾ, ਕੁਝ ਲੋਕ ਮੈਂ ਦੇਖਿਆ ਪੰਖੜੀਆਂ ਵੀ ਲੈ ਕੇ ਜਾ ਰਹੇ ਆ ਜਿੱਦਾਂ।
ਹਾਂ ਹਾਂਜੀ ਹਾਂਜੀ ਫੁੱਲ ਲੈ ਕੇ ਜਾ ਰਹੇ ਨੇ ਜੀ। ਸਗੋਂ ਫੁੱਲ ਥੋੜਾ ਮੰਡੀ ਦੇ ਅੰਦਰ ਤੇ ਸ਼ਰਧਾਲੂ ਵੱਧ ਨੇ ਜੀ।
ਹਾਂ, ਇਹ ਇਹ ਬਿਲਕੁਲ ਦੱਸ ਦਈਏ ਕਿ ਵਾਕਈ ਫੁੱਲਾਂ ਦੀ ਕਮੀ ਹੋ ਚੁੱਕੀ ਹੈ, ਜਦ ਕਿ ਸ਼ਰਧਾਲੂ ਲਗਾਤਾਰ ਹਲੇ ਵੀ ਜਿਹੜੀਆਂ ਫੁੱਲਾਂ ਦੀ ਖਰੀਦਦਾਰੀ ਕਰ ਰਹੇ ਆ। ਤੁਹਾਨੂੰ ਦਿਖਾਈਏ, ਇੱਥੇ ਤੁਸੀਂ ਦੇਖ ਸਕਦੇ ਹੋ ਗੇਂਦੇ ਦੇ ਬਿਲਕੁਲ ਬਹੁਤ ਹੀ ਖੂਬਸੂਰਤ ਔਰ ਬਿਲਕੁਲ ਫਰੈਸ਼ ਫਲਾਵਰਸ ਜਿਹੜੇ ਆ ਉਹ ਰੱਖੇ ਗਏ ਹੈਗੇ ਆ। ਔਰ ਇਧਰਲੇ ਪਾਸੇ ਦਿਖ- ਅ, ਦਿਖਾ ਦਈਏ ਤਾਂ ਇੱਧਰ ਪੰਖੜੀਆਂ ਜਿਹੜੀਆਂ ਨੇ, ਗੁਲਾਬ ਦੀਆਂ ਪੰਖੜੀਆਂ ਨੇ, ਉਹ ਰੱਖੀਆਂ ਗਈਆਂ ਨੇ। ਵੀਰੇ ਜੀ, ਇਹ ਸਾਰੇ ਹੀ ਫਰੈਸ਼ ਨੇ ਔਰ ਅ, ਜਿਹੜੇ ਫਲਾਵਰ ਜਿਹੜੇ ਲਿਆਂਦੇ ਗਏ ਨੇ ਸਾਰੇ ਬਿਲਕੁਲ ਤਾਜ਼ੇ?
ਹਾਂਜੀ ਹਾਂਜੀ ਬਿਲਕੁਲ ਫਰੈਸ਼ ਫੁੱਲ ਹੈ ਜੀ, ਅੱਜ ਦੇ ਟੁੱਟੇ ਹੋਏ ਤਾਜ਼ੇ ਫੁੱਲ ਹੈ ਜੀ, ਗੁਲਾਬ ਦੇ ਵੀ, ਗੇਂਦੇ ਦੇ ਵੀ ਬਿਲਕੁਲ ਫਰੈਸ਼ ਨੇ ਜੀ।
ਬਿਲਕੁਲ। ਅੱਛਾ, ਆਮ ਲੋਕ ਵੀ ਆ ਰਹੇ ਆ ਜਾਂ ਗੁਰਦੁਆਰਾ ਸਾਹਿਬ ਤੋਂ ਵੀ ਲੋਕ?
ਦੇਖੋ, ਆਮ ਤਾਂ ਆਉਂਦੀ ਹੈ ਜੀ, ਅੱਜ ਨਗਰ ਕੀਰਤਨ ਕਰਕੇ ਕੁਝ ਜ਼ਿਆਦਾ ਗ੍ਰਾਹਕ ਆ ਰਹੇ ਹਨ।
ਜਿਨ੍ਹਾਂ ਦੀ ਦੁਕਾਨਦਾਰ ਵੀ ਹੋਣਗੇ, ਹਨਾ?
ਹਾਂਜੀ ਹਾਂਜੀ ਬਿਲਕੁਲ ਜੀ, ਦੁਕਾਨਦਾਰ ਵੀ ਆ ਰਹੇ ਨੇ, ਬਟ ਸ਼ਰਧਾਲੂ ਬਹੁਤ ਜ਼ਿਆਦਾ ਆ ਰਹੇ ਜੀ ਅੱਜ।
ਬਿਲਕੁਲ, ਦੱਸ ਦਈਏ ਕਿ ਕਿਉਂਕਿ ਜਿਸ ਤਰ੍ਹਾਂ ਦਾ ਰੂਟ ਪਲਾਨ ਕੀਤਾ ਗਿਆ ਹੈਗਾ, ਜਗਰਾਉਂ ਪੁਲ ਤੋਂ ਹੁੰਦਾ ਹੋਇਆ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਔਰ ਉਸ ਤੋਂ ਬਾਅਦ ਲੁਧਿਆਣੇ ਦੇ ਵਿੱਚ ਪੂਰਾ ਘੁੰਮਦਾ ਹੋਇਆ ਜਾਏਗਾ, ਤਾਂ ਸੋਹਣੇ ਸੋਹਣੇ ਫੁੱਲਾਂ ਦੇ ਹਾਰ ਔਰ ਨਾਲ ਹੀ ਗੇਂਦੇ ਔਰ ਗੁਲਾਬ ਦੀਆਂ ਪੰਖੜੀਆਂ ਜਿਹੜੀਆਂ ਨੇ, ਇੱਧਰ ਤੁਹਾਨੂੰ ਦਿਖਾ ਦਿੰਨੇ ਆ। ਇਹ ਦੇਖੋ, ਗੁਲਾਬ ਦੀਆਂ ਪੰਖੜੀਆਂ ਬਿਲਕੁਲ ਤਾਜ਼ੀਆਂ ਔਰ ਫਰੈਸ਼ ਫਲਾਵਰ ਜਿਹੜੇ ਰੱਖੇ ਗਏ ਨੇ ਔਰ ਇੱਧਰ ਗੇਂਦੇ ਦੇ ਫੁੱਲ ਰੱਖੇ ਗਏ ਨੇ। ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਫੁੱਲਾਂ ਦੀ ਵਰਸ਼ਾ ਕਰਨ ਦੇ ਲਈ ਅਤੇ ਸੜਕਾਂ ਦੇ ਉੱਤੇ ਪੰਖੜੀਆਂ ਵਿਛਾਉਣ ਦੇ ਲਈ ਬਿਲਕੁਲ ਇਹਨਾਂ ਨੂੰ ਅਲੱਗ-ਅਲੱਗ ਕਰਕੇ, ਪੰਖੜੀਆਂ ਨੂੰ ਅਲੱਗ-ਅਲੱਗ ਕਰਕੇ ਪੈਕ ਕੀਤਾ ਗਿਆ। ਵੀਰੇ ਜੀ, ਅੱਜ ਤਾਂ ਸਵੇਰ ਦੀ ਬੜੇ ਆਰਡਰ ਆ ਰਹੇ ਹੋਣੇ ਆ।
ਹਾਂਜੀ, ਲੱਗੇ ਹੋਏ ਜੀ, ਕੱਲ੍ਹ ਦੇ ਲੱਗੇ ਹੋਏ ਜੀ, ਸਵੇਰ ਦੇ ਕੱਲ੍ਹ ਦੇ ਲੱਗੇ, ਆਰਡਰ ਬਹੁਤ ਆ ਰਹੇ ਆ।
ਅੱਛਾ, ਕੱਲ ਦੇ ਹੀ ਆਰਡਰ ਆਣੇ ਸ਼ੁਰੂ ਹੋ ਗਏ ਆ।
ਹਾਂ, ਐਡਵਾਂਸ ਸੀ, ਕੱਲ੍ਹ ਦੀ ਬੁਕਿੰਗ ਚੱਲ ਰਹੀ ਹੈ ਜੀ, ਮਗਰ ਪੂਰੀ ਨਹੀਂ ਹੋ ਰਹੀ।
ਹੂੰ ਜ਼ਿਆਦਾਤਰ ਕਿਸ ਕਿਹੜੇ ਕਿਹੜੇ ਫੁੱਲਾਂ ਦੀ ਮੰਗ ਹੈ?
ਗੁਲਾਬ ਔਰ ਗੇਂਦੇ ਦਾ ਹੋ ਰਿਹਾ ਜੀ।
ਹੂੰ
ਹਾਂ, ਗੁਲਾਬ ਔਰ ਗੇਂਦੇ ਦਾ ਹੈ।
ਹਾਂ ਹਾਂ, ਬਿਲਕੁਲ
ਪਿੱਛੋਂ ਆ ਰਹੀ ਨਾ ਯਾਤਰਾ ਮੁੱਲਾਂਪੁਰ ਤੋਂ, ਹੁਣ ਜਾਓਗੇ ਆਪਣਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਆਪਣਾ ਖੰਨੇ, ਸਰਹਿੰਦ ਹੋ ਕੇ ਅਨੰਦਪੁਰ ਸਾਹਿਬ ਜਾਣਾ।
ਬਿਲਕੁਲ।
ਅਨੰਦਪੁਰ ਤੱਕ ਵੀ ਆਰਡਰ ਆਪਣੇ ਕੋਲ ਹੈਗੇ ਜੀ।
ਅੱਛਾ, ਬਿਲਕੁਲ, ਕਿਉਂਕਿ ਸ਼ਰਧਾਲੂਆਂ ਦੀ ਬਹੁਤ ਬੜੀ ਸ਼ਰਧਾ ਹੈ ਔਰ ਉਹਨਾਂ ਨੇ ਤਾਂ ਅ, ਗੁਰੂ ਮਹਾਰਾਜ ਦੇ ਸੜਕਾਂ ਦੇ ਅ, ਉੱਤੇ ਜਿਹੜੀ ਹੈ।
ਸੜਕ ਪੂਰੇ ਫੁੱਲਾਂ ਦੀ ਸੜਕ ਬਣਾਉਣੀ ਹੈ ਜੀ, ਕਹਿੰਦੇ ਪਤਾ ਲੱਗੇ ਵੀ ਗੁਰੂ ਦੀ ਸਵਾਰੀ ਜਾ ਰਹੀ ਹੈ, ਸੜਕ ਫੁੱਲਾਂ ਦੇ ਨਾਲ ਹੋਣੀ ਚਾਹੀਦੀ ਹੈ।
ਹਾਂ ਬਿਲਕੁਲ
ਸਾਰਿਆਂ ਦਾ ਦਿਲ ਖੁਸ਼ ਹੋਵੇ ਕਹਿੰਦੇ ਦੇਖ ਕੇ।
ਬਿਲਕੁਲ ਸਹੀ ਗੱਲ ਹੈ, ਸਾਡੇ ਗੁਰੂ ਮਹਾਰਾਜ ਜੀ ਦੀ ਪਾਲਕੀ ਨਿਕਲਣੀ ਹੈ। ਔਰ ਅੱਛਾ, ਗੱਲ ਕਰੀਏ ਕਿ ਜਿਹੜੇ ਇਹ ਫੁੱਲ ਹੀ ਲੈ ਕੇ ਜਾ ਰਹੇ, ਜਿੱਦਾਂ ਇਹ ਅਲੱਗ ਪੰਖੜੀਆਂ ਵੀ ਕੀਤੀਆਂ?
ਇਹ ਅਲੱਗ-ਅਲੱਗ ਪੰਖੜੀਆਂ ਕਰਕੇ ਸਾਫ਼ ਸੁਥਰੀਆਂ ਕਰਕੇ ਦੇ ਰਹੇ ਆ ਜੀ।
ਹਾਂ
ਇੱਦਾਂ ਤਾਂ ਫੁੱਲ ਹੁੰਦੇ ਸਾਫ਼ ਤੇ ਬਿਲਕੁਲ ਇੱਕ ਇੱਕ ਪੱਤੀ ਕਰਕੇ ਸਾਫ਼ ਮਹਾਰਾਜ ਦੀ ਸਵਾਰੀ ਤੇ ਚੜ੍ਹਨੀ ਹੈ, ਬਿਲਕੁਲ ਸਾਫ਼ ਸੁਥਰੀ ਚੀਜ਼ ਦੇਣੀ ਹੈ ਜੀ।
ਹੂੰ ਹੂੰ ਅੱਛਾ, ਇਹ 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 ਕਿਹੜੇ ਹੈ?
ਇਹ ਗੇਂਦੇ ਦੇ ਪੱਤੀ ਹੈ ਜੀ, ਇਹ ਵਾਈਟ ਫੁੱਲਾਂ ਦੀ ਪੱਤੀ ਹੈ। ਇਹ ਲੜਕੇ ਲਾਏ ਹੋਏ ਲਿਆਈ ਜਾ ਰਹੇ। ਦੇਖੋ ਗੇਂਦੇ ਦੀ ਪੱਤੀ ਕਿੰਨੀ ਸਾਫ਼ ਸੁਥਰੀ ਕਰਵਾ ਕੇ ਲਿਆਂਦੀ ਹੈ। ਇਹ ਸਾਰੇ ਚੜ੍ਹਨੀ ਹੈ, ਇਹ ਬਾਬਾ ਜੀ ਸਵਾਰੀ ਤੇ ਭੇਜਣੀ ਹੈ ਨਾ, ਤੇ ਅਗਲੇ ਪਤਾ ਲੱਗੇ ਸ਼ਰਧਾਲੂ ਦਿਲਾਂ ਦੇ ਵਿੱਚੋਂ ਅਗਲਾ ਪਿਆਰ ਹੈਗਾ ਤੇ ਅਗਲਾ ਕਹਿੰਦਾ ਵੀ ਸਾਫ਼ ਸੁਥਰੀ ਚੀਜ਼ ਹੋਵੇ।
ਹਾਂ ਹਾਂ ਬਿਲਕੁਲ। ਅੱਛਾ, ਬਿਲਕੁਲ।
ਕਿਉਂ ਸਾਲ ਬਾਅਦ ਆਉਣਾ, ਸਾਢੇ ਤਿੰਨ ਸੌ ਸਾਲ।
ਅੱਛਾ, ਗੇਂਦੇ, ਗੁਲਾਬ ਤੇ ਇਹ ਸਫੇਦ ਪੰਖੜੀ ਜਿਹੜੀ ਹੈ, ਇਹ ਅੱਜ ਜ਼ਿਆਦਾ ਵਿਕੀ ਹੈਗੀ ਹੈ।
ਬਹੁਤ ਜ਼ਿਆਦਾ ਵਿਕੀ ਹੈ ਜੀ। ਬਾਕੀ ਬੰਚ ਬੁੰਚ ਵੀ ਵਿਕ ਰਿਹਾ। ਇਹ ਬੰਚ ਬਾਹਰੋਂ ਮੰਗਾਇਆ ਸੀ ਅਸੀਂ ਦਿੱਲੀ ਤੋਂ।
ਹਾਂ, ਇਹ ਦਿਖਾਓਗੇ ਜਰਾ ਜੀ?
ਹਾਂਜੀ, ਬੰਚ ਬਹੁਤ ਵਧੀਆ ਬੰਚ ਮੰਗਾਇਆ।
ਬਿਲਕੁਲ। ਅੱਛਾ, ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਗੁਰੂ ਮਹਾਰਾਜ ਜੀ ਦੀ ਪਾਲਕੀ ਦੇ ਉੱਤੇ
ਪਾਲਕੀ ਸਜਾਈ ਜਾਊਗੀ, ਇਹਦੇ ਨਾਲ ਪਾਲਕੀਆਂ ਸਜਾ ਰਹੇ ਆ ਜੀ।
ਬਹੁਤ ਖੂਬਸੂਰਤ ਫੁੱਲ ਹੈ ਜੀ ਇਹ।
ਹਾਂ, ਵਾਈਟ ਵੀ ਜ਼ਿਆਦਾ ਅਲੱਗ-ਅਲੱਗ ਕਲਰ ਹੈਗੇ ਆ, ਰੈੱਡ ਦੇ ਵਿੱਚ ਗੁਲਾਬ ਹੈਗੇ ਆ।
ਹੂੰ ਇਹ ਗੁਰੂ ਸਾਹਿਬ ਜੀ ਦੀ ਪਾਲਕੀ ਦੇ ਰੱਖੇ ਗਏ।
ਇਹਦੇ ਨਾਲ ਅਸੀਂ ਪਾਲਕੀਆਂ ਸਜਾ ਕੇ ਭੇਜ ਰਹੇ ਜੀ। ਕਈ ਜਗ੍ਹਾ ਤੇ ਪਾਲਕੀਆਂ ਵੀ ਸਜਵਾ ਰਹੇ ਆ, ਕੋਈ ਸਟਾਲ ਲਵਾ ਰਿਹਾ ਮਾਰੇ ਦਾ ਵੀ ਸਟਾਲ ਲਾ ਕੇ ਫੁੱਲਾਂ ਦੀ ਵਰਖਾ ਕਰਨੀ ਆ, ਉਹਨਾਂ ਕਰਕੇ ਸਜਾ ਰਹੇ।
ਹਾਂ ਹਾਂ
ਸਾਨੂੰ ਵੀ ਸਾਲ ਬਾਅਦ ਹੁੰਦਾ ਵੀ ਚਲੋ ਵੀ ਆਇਆ ਤਿਉਹਾਰ, ਖੁਸ਼ ਹੋ ਕੇ ਕੰਮ ਮੁੰਡੇ ਕਰਦੇ ਪਏ ਸਾਰੇ ਰਾਤ ਦਿਨ।
ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੇ 'ਚ ਵੀ ਸ਼ਰਧਾ ਭਾਵ ਹੋਏਗਾ।
ਹਾਂ, ਆਹ ਸਾਰੀ ਰਾਤ ਲੱਗਣਾ ਵਾ ਤਾਂ ਸਵੇਰ ਨਿਕਲਣੇ ਜਦੋਂ ਦਸ ਵਜਣ, ਭਾਵੇਂ ਬਾਰਾਂ ਵਜਣ, ਭਾਵੇਂ ਦੋ ਵਜਣ, ਸਾਰੀ ਰਾਤ ਦੁਕਾਨ ਤੇ ਰਹਿਣਾ ਅੱਜ।
ਬਿਲਕੁਲ। ਹਾਂ, ਅੱਛਾ, ਮਤਲਬ ਗੁਰੂ ਮਹਾਰਾਜ ਜੀ ਦਾ ਇੰਤਜ਼ਾਰ ਹੋ ਰਿਹਾ ਹੈ ਨਾ ਪੂਰਾ।
ਹਾਂਜੀ, ਜਿੰਦ ਹਾਂ ਕਰਕੇ ਉਸ ਤੋਂ ਬਾਅਦ ਅਸੀਂ ਘਰੇ ਜਾਣਾ। ਜਿੰਨੇ ਵਜੇ ਤੱਕ ਮਰਜ਼ੀ ਆਉਣਾ, ਉਨੇ ਵਜੇ ਤੱਕ ਸਵਾਗਤ ਕਰਕੇ ਉਨਕੇ ਬਾਅਦ ਜਾਣਾ ਘਰੇ।
ਅੱਛਾ, ਇਸ ਦੁਕਾਨ, ਇਸ ਮਾਰਕੀਟ ਵੱਲੋਂ ਵੀ ਫੁੱਲਾਂ ਦੀ ਵਰਸ਼ਾ ਕੀਤੀ ਜਾਏਗੀ, ਤੁਹਾਡੇ ਵੱਲੋਂ ਵੀ ਤਿਆਰੀ ਹੈ?
ਪੂਰੀ ਕੀਤੀ ਜਾਊਗੀ ਜੀ। ਸਾਰੇ, ਹਾਂ, ਮਾਰਕੀਟ ਮਿਲ ਕੇ ਸਾਰੇ ਕਰ ਰਹੇ ਆ। ਪ੍ਰਧਾਨ ਜੀ ਦਾ ਆਰਡਰ ਆਇਆ ਸੀ, ਲਵਲੀ ਪ੍ਰਧਾਨ ਜੀ ਹੈਗੇ ਆ, ਉਹ ਕਹਿੰਦੇ ਵੀ ਵਰਖਾ ਦਿਲ ਨਾਲ ਕਰਨੀ ਹੈ, ਸਾਰੇ ਦੁਕਾਨਦਾਰ ਮਿਲ ਕੇ ਕਰੋਗੇ ਜੀ ਸੇਵਾ।
ਹਾਂ ਜੀ। ਤਾਂ ਦੱਸ ਦਈਏ ਕਿ ਇਸ ਮਾਰਕੀਟ ਦੇ ਦੁਕਾਨਦਾਰ ਵੀ ਜਿਹੜੇ ਨੇ, ਉਹ ਗੁਰੂ ਮਹਾਰਾਜ ਜੀ ਦੀ ਸਵਾਰੀ ਦੇ ਉੱਤੇ, ਪਾਲਕੀ ਦੇ ਉੱਤੇ, ਨਗਰ ਕੀਰਤਨ ਦੇ ਉੱਤੇ ਫੁੱਲਾਂ ਦੀ ਵਰਸ਼ਾ ਕਰਨਗੇ। ਕੱਲੇ ਸ਼ਰਧਾਲੂ ਹੀ ਨਹੀਂ, ਇਹ ਪੂਰੀ ਮਾਰਕੀਟ ਵੀ ਬਿਲਕੁਲ ਤਿਆਰ ਬੈਠੀ ਹੈ, welcome ਕਰਨ ਲਈ, ਸਵਾਗਤ ਕਰਨ ਲਈ ਤਿਆਰ ਬੈਠੀ ਹੈ।
ਪੂਰੇ ਮਾਰਕੀਟ welcome ਕਰੂਗੀ ਜੀ।
ਹੋਰ ਵੀ ਤੁਹਾਨੂੰ ਕਈ ਦੁਕਾਨਾਂ ਅਸੀਂ ਦਿਖਾ ਦਿੰਨੇ ਆ। ਇਧਰਲੇ ਪਾਸੇ ਤੁਸੀਂ ਦੇਖੋ, ਜਿਹੜੀ ਵੀ ਦੁਕਾਨ ਦੇ ਉੱਤੇ ਜਾਓਗੇ ਤਾਂ ਤੁਹਾਨੂੰ ਗੇਂਦੇ ਦੇ, ਗੁਲਾਬ ਦੇ ਫੁੱਲ ਤੁਹਾਨੂੰ ਦਿਖਾਈ ਦੇਣਗੇ ਔਰ ਕਈ ਕਲਰ ਦੇ ਵਿੱਚ ਗੁਲਾਬ ਦੇ ਫੁੱਲ ਔਰ ਗੇਂਦੇ ਦੇ ਫੁੱਲ ਦਿਖਾਈ ਦੇਣਗੇ। ਇਹ ਸਿਰਫ ਗੁਰੂ ਮਹਾਰਾਜ ਜੀ ਦੇ ਸਵਾਗਤ ਦੇ ਲਈ, ਉਹਨਾਂ ਦੇ ਦਰਸ਼ਨ ਦਿਦਾਰਿਆਂ ਦੇ ਲਈ ਤਿਆਰ ਕੀਤੇ ਜਾ ਰਹੇ ਹੈ। ਇੱਧਰ ਵੀ ਦੇਖੋ ਤੁਸੀਂ, ਗੇਂਦੇ ਦੇ ਫੁੱਲਾਂ ਦੇ ਢੇਰ ਦੇ ਢੇਰ ਲਗਾਏ ਗਏ ਨੇ, ਕਿਉਂਕਿ ਪਤਾ ਹੈ ਗੁਰੂ ਮਹਾਰਾਜ ਜੀ ਨੇ ਆਣਾ ਹੈ ਔਰ ਉਹਨਾਂ ਦੀ ਸਵਾਰੀ ਦੇ ਲਈ। ਇੱਧਰ ਦੇਖੋ ਤੁਸੀਂ, ਪੰਖੜੀਆਂ ਜਿਹੜੀਆਂ ਨੇ ਉਹ ਪਹਿਲਾਂ ਤੋਂ ਹੀ ਅਲੱਗ ਕਰ ਲਈਆਂ ਗਈਆਂ ਨੇ ਗੁਲਾਬ ਦੇ ਫੁੱਲਾਂ ਦੀਆਂ, ਜਿਨ੍ਹਾਂ ਦੇ ਨਾਲ ਜਿਹੜੀ ਹੈ ਵਰਸ਼ਾ ਕੀਤੀ ਜਾਏਗੀ। ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਔਰ ਲੋਕ ਸਵੇਰ ਤੋਂ ਹੀ, ਔਰ ਦੁਕਾਨਦਾਰ ਤਾਂ ਕਹਿ ਰਿਹਾ ਕਿ ਕੱਲ ਤੋਂ ਹੀ ਜਿਹੜਾ ਫੁੱਲਾਂ ਦੀ ਖਰੀਦਦਾਰੀ ਜਿਹੜੀ ਹੈ ਸ਼ੁਰੂ ਹੋ ਗਈ ਹੋਈ ਹੈ। ਇੱਧਰ ਹਾਲੇ ਤੱਕ ਜਿਹੜੇ ਨੇ ਸ਼ਰਧਾਲੂ ਪਹੁੰਚ ਰਹੇ ਨੇ। ਕੱਲ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਪਾਲਕੀ ਮਹਾਨਗਰ ਕੀਰਤਨ ਜਿਹੜਾ ਆਪਣੇ ਇੱਥੇ ਨਿਕਲੇਗਾ। ਹਾਲਾਂਕਿ ਅੱਜ ਹੀ ਜਿਹੜਾ ਪਹੁੰਚ ਜਾਏਗਾ। ਲੋਕਾਂ ਨੇ ਧਾਰ ਲਿਆ ਕਿ ਸੜਕਾਂ ਦੇ ਉੱਤੇ ਫੁੱਲ ਹੀ ਫੁੱਲ ਵਿਛਾ ਦੇਣੇ ਆ ਔਰ ਫੁੱਲਾਂ ਦੀ ਵਰਸ਼ਾ ਕਰਨੀ ਹੈ।
ਇਹ ਤਾਂ ਬਹੁਤ ਚੰਗੀ ਗੱਲ ਹੈ ਜੀ। ਸਾਰੀ ਸੰਗਤਾਂ ਨੂੰ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰ, ਇੱਦਾਂ ਦੀ ਗੱਲ ਹੈ ਜੀ, ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ ਸਾਡੇ ਲਈ ਤਾਂ, ਜਿਹੜੀਆਂ ਕਿੰਨੀ ਦੂਰ ਤੋਂ, ਕਿੰਨੀ ਕਿੰਨੀ ਦੂਰ ਤੋਂ, ਕਿੰਨੀ ਕਿੰਨੀ ਥਾਵਾਂ ਤੋਂ ਜਿਹੜੀਆਂ ਸੰਗਤਾਂ ਆ ਰਹੀਆਂ ਹੈਗੀਆਂ ਨੇ, ਇੱਕ ਤਾਂ ਉਹਨਾਂ ਦੇ ਦਰਸ਼ਨ ਕਰਨ ਨੂੰ ਮਿਲਣਗੇ, ਇੱਕ ਮਹਾਰਾਜ ਦੇ ਫੁੱਲਾਂ ਦੀ ਸਵਾਰੀ ਦੇ ਫੁੱਲਾਂ ਦੀ ਵਰਸ਼ਾ ਹੋ ਰਹੀ ਹੈਗੀ ਹੈ, ਔਰ ਇਸ ਤੋਂ ਉੱਪਰ ਕੀ ਚਾਹੀਦਾ? ਵੈਸੇ ਅਸੀਂ ਤਾਂ ਕੁਝ ਵੀ ਨਹੀਂ ਕਰ ਸਕਦੇ ਹੈਗੇ, ਮਹਾਰਾਜ ਆਪ ਹੀ ਜਾਣੀ ਜਾਣ ਹੈਗੇ ਨੇ, ਹੋਰ ਇਸ ਤੋਂ ਉੱਪਰ ਕੀ ਅਸੀਂ ਕਰ ਸਕਦੇ ਹੈਗੇ ਮਹਾਰਾਜ।
ਬਿਲਕੁਲ। ਅੱਛਾ, ਸ਼ਰਧਾਲੂ ਜਿਹੜੇ ਨੇ ਸਵੇਰ ਤੋਂ ਹੀ ਲਗਾਤਾਰ ਫੁੱਲਾਂ ਦੀਆਂ ਪੰਖੜੀਆਂ ਜਿਹੜੀਆਂ ਨੇ ਉਹ ਲੈ ਜਾ ਰਿਹਾ, ਕੋਈ ਫੁੱਲ ਲੈ ਜਾ ਰਿਹਾ। ਅੱਛਾ, ਕਈ ਮੈਂ ਦੇਖਿਆ ਉਹਨਾਂ ਨੇ ਸਪੈਸ਼ਲੀ ਗੁਲਦਸਤੇ ਵੀ ਤਿਆਰ ਕਰਾਏ ਆ ਜੋ ਪਾਲਕੀ ਸਾਹਿਬ ਦੇ ਮੂਹਰੇ ਰੱਖਣੇ ਆ ਉਹਨਾਂ ਨੇ।
ਇਹ ਤਾਂ ਸ਼ਰਧਾ ਹੈਗੀ ਹੈ ਜੀ, ਆਪੋ ਆਪਣੀ ਹੈਗੀ ਹੈ ਜੀ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਹੈਗਾ ਵੀ ਅਸੀਂ ਕੁਝ ਵੀ ਨਹੀਂ, ਇਹ ਤਾਂ ਹੈਗਾ ਮਾਈਨਰ ਜੀ ਗੱਲ ਹੈਗੀ ਹੈ, ਇਹ ਤਾਂ ਸਿਰਫ ਸ਼ਰਧਾ ਹੈਗੀ ਹੈ ਮਹਾਰਾਜ ਦੇ, ਯਾਨੀ ਕਿ ਕੋਈ ਦਿਲੋਂ ਕਰਦਾ ਪਿਆ ਹੈਗਾ ਵਾ, ਕੋਈ ਕਿੱਦਾਂ ਕਰਦਾ, ਕੋਈ ਕਿੱਦਾਂ ਕਰਦਾ ਪਿਆ ਹੈਗਾ ਵਾ। ਇਸ ਤੋਂ ਵੱਡੀ ਕੀ ਹੈ? ਸਭ ਤੋਂ ਵੱਡੀ ਹੈ ਸੰਗਤ ਦੀ, ਯਾਨੀ ਕਿ ਦਰਸ਼ਨ ਜਿਹੜੇ ਹੋ ਰਹੇ ਹੈਗੇ ਆ, ਕੋਈ ਕਿੱਥੋਂ ਆ ਰਿਹਾ, ਕੋਈ ਕਿੱਥੋਂ ਆ ਰਿਹਾ ਹੈਗਾ ਵਾ।
ਬਿਲਕੁਲ ਬਿਲਕੁਲ। ਅੱਛਾ, ਜ਼ਿਆਦਾਤਰ ਕਿਹੜੇ ਫੁੱਲ ਜਿਹੜੇ ਨੇ ਅ, ਲੋਕ ਲੈ ਰਹੇ ਜਾਂ ਤੁਸੀਂ ਅੱਜ ਕਿਹੜੇ ਕਿਹੜੇ ਫੁੱਲ ਲੈ ਕੇ ਜਾਓਗੇ?
ਗੁਲਾਬ ਦੇ ਹੁੰਦੇ ਆ ਜੀ ਜਾਂ ਗੇਂਦੇ ਦੇ ਹੁੰਦੇ ਆ, ਜ਼ਿਆਦਾ ਤਾਂ ਇਹੀ ਹੋ ਰਹੇ ਆ। ਅੱਜ ਕੱਲ੍ਹ ਤਾਂ ਮਿਕਸ ਬਹੁਤ ਚੱਲ ਰਹੇ ਹੈਗੇ ਆ। ਮੇਨ ਤਾਂ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਤਾਂ ਲੋਕੀ ਗੁਲਦਸਤੇ ਲੈ ਰਹੇ ਹੈਗੇ ਆ, ਦਰਸ਼ਨ ਕਰਨ ਵਾਸਤੇ ਵੀ ਲੋਕੀ ਉੱਦਾਂ ਹੀ ਆਈ ਜਾਂਦੇ ਪਏ ਹੈਗੇ ਆ। ਸਭ ਤੋਂ ਵੱਡੀ ਗੱਲ ਇਹ ਹੈਗੀ ਆ।
ਜੀ, ਬਹੁਤ ਬਹੁਤ ਸ਼ੁਕਰੀਆ। ਬਿਲਕੁਲ ਦੱਸ ਦਈਏ ਕਿ ਸ਼ਰਧਾ ਦੇ ਵਿੱਚ ਜਾਂ ਫਿਰ ਅਗਰ ਕਹੀਏ ਕਿ ਉਹਨਾਂ ਦੇ ਭਾਵ ਦੇ ਵਿੱਚ ਕੋਈ ਕਮੀ ਨਹੀਂ ਹੈ, ਕਿਉਂਕਿ ਸ਼ਰਧਾਲੂ ਜਿੱਥੇ ਅ, ਫੁੱਲ ਲੈ ਰਹੇ ਨੇ ਗੇਂਦੇ ਦੇ, ਗੁਲਾਬ ਦੇ, ਉੱਥੇ ਹੀ ਇੰਨੇ ਖੂਬਸੂਰਤ ਹਾਰ ਅਤੇ ਗੁਲਦਸਤੇ ਵੀ ਲਿੱਤੇ ਜਾ ਰਹੇ ਨੇ ਤਾਂ ਜੋ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਫੁੱਲ ਅਰਪਣ ਕੀਤੇ ਜਾ ਸਕਣ ਔਰ ਆਈਆਂ ਹੋਈਆਂ ਸੰਗਤਾਂ ਦੇ ਉੱਤੇ ਫੁੱਲਾਂ ਦੀ ਵਰਸ਼ਾ ਕੀਤੀ ਜਾ ਸਕੇ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana live.